ਤੇ ਨਵਾਂ ਸਾਲ ਚੜ੍ਹਨ ਦੀ ਤਿਆਰੀ ਹੈ ਤੇ ਫਿਰ ਚੋਣ ਅਖਾੜਾ ਭਖ ਜਾਣਾ। ਅਗਲੇ ਸਾਲ ਤੱਕ ਕੱਲੀਆਂ ਰੈਲੀਆਂ ਹੀ ਹੋਣੀਆਂ ਹਨਾ, ਕਿਉਂਕਿ ਹਰ ਇੱਕ ਬੰਦਾ ਚੋਣਾਂ 'ਚ ਆਪਦਾ ਜ਼ੋਰ ਲਾਉਂਦਾ ਹੀ ਆ ਹਨਾ। ਹਾਂ, ਬਾਰਾ ਸਿੰਘ, ਕੀ ਹਾਲ ਆ ਵੀਰੇ? ਤੇ ਦੱਸੋ ਵੀਰੇ ਕਮੈਂਟ ਕਰਕੇ, ਆਵਾਜ਼ ਸਹੀ ਆ ਤੇ ਫਿਰ ਅੱਗੇ ਗੱਲਬਾਤ ਵਧਾਉਣੇ ਆ। ਆਜੋ ਬਾਈ ਸੁਖਦੇਵ, ਕੀ ਹਾਲ ਆ ਵੀਰੇ? ਹੰਸ, ਕੀ ਹਾਲ ਆ? ਹਾਂਜੀ ਬਾਈ ਜੀ, ਬਸ ਗੱਲਬਾਤ ਇਹੀ ਆ ਵੀ ਮਾਘੀ ਮੇਲੇ ਤੋਂ ਹੋ ਜਾਣਾ ਕੰਮ ਸਟਾਰਟ, ਅਗਲਾ ਸਾਰਾ ਸਾਲ ਹੀ ਚੋਣਾਂ ਦਾ। ਦੱਸੋ ਫਿਰ ਵੀ ਕਿਹੜਾ ਲੈ ਜੂਗਾ? ਚੰਨੀ ਸਾਹਿਬ, ਸੁਖਬੀਰ ਬਾਦਲ ਸਾਹਿਬ, ਭਗਵੰਤ ਮਾਨ ਸਾਹਿਬ ਤੇ ਅੰਮ੍ਰਿਤਪਾਲ ਖਾਲਸਾ ਜੀ, ਸਾਰੇ ਚੋਣ ਮੈਦਾਨ 'ਚ ਆ। ਅਗਲਾ ਸਾਲ ਸਾਰੇ ਚੋਣਾਂ ਦਾ ਚੱਲਣਾ। ਮਾਘੀ ਮੇਲੇ ਤੇ ਸਾਰੇ ਆਪਦੀਆਂ ਰੈਲੀਆਂ ਕਰਨੀਆਂ, ਝੁੱਟ ਦਿਖਾਉਣਗੇ ਤੇ ਉੱਥੋਂ ਸ਼ੁਰੂਆਤ ਹੋ ਜਾਣੀ ਆ। ਅਗਲਾ ਸਾਰਾ ਸਾਲ ਹੀ ਚੋਣਾਂ ਦਾ ਗਾ। ਦੱਸਿਓ ਭਰਾ ਆਪਣੇ ਫਿਰ ਕੌਣ ਲੈ। ਕੀ ਹਾਲ ਆ ਵੀਰੇ? ਜਸਕਰਨ ਸਿੰਘ, ਕੀ ਹਾਲ ਆ ਵੀਰੇ? ਤੇ ਉਹ ਠੀਕ ਆ ਵੀਰੇ? ਆਵਾਜ਼ ਦੱਸੀਂ ਵੀਰੇ, ਆਵਾਜ਼ ਸਹੀ ਆ? ਚਲਦੀ ਚਲਦੀ ਵੀਡੀਓ ਅੱਗੇ ਸ਼ੇਅਰ ਕਰੋ ਤੇ ਬਣ ਜਾਣਾ ਫਿਰ ਅਗਲਾ ਸਾਲ ਸਾਰੇ ਹੀ ਚੋਣਾਂ ਦਾ ਚੱਲਣਾ, ਟੋਟਲੀ ਚੋਣਾਂ ਦਾ ਹੈਗਾ। ਤੇ ਬਾਈ ਕਹਿੰਦਾ ਸੁਖਬੀਰ ਬਾਦਲ ਲੈ ਜੂ, ਬਾਈ ਕਹਿੰਦਾ ਚੰਨੀ ਲੈ ਜੂ, ਬਾਈ ਕਹਿੰਦਾ ਅੰਮ੍ਰਿਤਪਾਲ ਖਾਲਸਾ ਜੀ ਲੈ ਜਾਣਗੇ। ਬਾਈ ਕਹਿੰਦਾ ਆਵਾਜ਼ ਸਹੀ ਆਈ ਜਾਂਦੀ ਬਾਈ, ਦੱਸੀਂ ਕਮੈਂਟ ਕਰਕੇ। ਬਾਈ ਕਹਿੰਦਾ ਚੰਨੀ ਲੈ ਜੂ, ਬਾਈ ਸੁਖਬੀਰ ਬਾਦਲ, ਬਾਈ ਕਹਿੰਦਾ ਭਗਵੰਤ ਮਾਨ ਲੈ ਜੂ। ਦੇਖਦੇ ਆ ਫਿਰ ਕੀ ਬਣਦਾ। ਅਗਲਾ ਸਾਲ ਸਾਰੇ ਹੀ ਚੋਣਾਂ ਦਾ ਚੱਲਣਾ ਹਨਾ। ਮਾਘੀ ਮੇਲੇ ਤੋਂ ਸਟਾਰਟ ਆ, ਵੱਡੀਆਂ ਰੈਲੀਆਂ ਹੋਣਗੀਆਂ ਤੇ ਬਸ ਸਾਲ ਵੀ ਨਵਾਂ ਚੜ੍ਹਨ ਵਾਲਾ ਤੇ ਪੈਣਗੇ ਪਟਾਕੇ। ਤੇ ਲੈ ਐਤਕੀਂ ਭਰਾਵੋ, ਆਪਦਾ ਜਿਹੜਾ ਵੀ ਆਗੂ ਚੁਣਨਾ ਹਲਕੇ ਦੇ ਹਿਸਾਬ ਨਾਲ ਜਾਂ ਪੰਜਾਬ ਦਾ ਮੁੱਖ ਮੰਤਰੀ ਚੁਣਨਾ, ਉਹਦਾ ਦੇਖ ਕੇ ਚੁਣਿਓ। ਬਾਈ ਕਹਿੰਦਾ ਅਕਾਲੀ ਦਲ ਲੈ ਜੂ, ਬਾਈ ਕਹਿੰਦਾ ਸੁਖਬੀਰ ਬਾਦਲ ਲੈ ਜੂ। ਬਾਈ ਆਵਾਜ਼ ਸਹੀ ਆਉਂਦੀ ਆ? ਆਵਾਜ਼ ਦੱਸੀਂ ਕੇਰਾਂ। ਬਾਈ ਕਹਿੰਦਾ ਚੰਨੀ ਸਾਹਿਬ ਜਿੱਤਣਗੇ, ਬਾਈ ਕਹਿੰਦਾ ਅੰਮ੍ਰਿਤਪਾਲ ਖਾਲਸਾ ਜੀ ਜਿੱਤਣਗੇ, ਬਾਈ ਕਹਿੰਦਾ ਸੁਖਬੀਰ ਬਾਦਲ ਜਿੱਤੂ, ਬਾਈ ਕਹਿੰਦਾ ਭਗਵੰਤ ਮਾਨ ਜਿੱਤੂ, ਬਾਈ ਕਹਿੰਦਾ ਅੰਮ੍ਰਿਤਪਾਲ ਖਾਲਸਾ ਜੀ ਜਿੱਤਣਗੇ, ਬਾਈ ਕਹਿੰਦਾ ਸੁਖਬੀਰ ਬਾਦਲ ਜਿੱਤੂ, ਬਾਈ ਕਹਿੰਦਾ ਚੰਨੀ ਜਿੱਤੂ। ਦੇਖਦੇ ਆ ਬਾਈ, ਮਾਘੀ ਮੇਲੇ ਤੋਂ ਸ਼ੁਰੂਆਤ ਆ ਚੋਣਾਂ ਦੇ, ਪੂਰੇ ਪੈਣੇ ਆ ਪਟਾਕੇ। ਤੇ ਮੁੜ ਕੇ ਬਾਈ ਲਾਂਭਾ ਰੱਖਦੇ ਹੋ 5 ਸਾਲ, ਫਿਰ ਡਾਂਗਾਂ ਪੈਂਦੀਆਂ ਹਨਾ। 5 ਸਾਲ ਕਿਤੇ ਉਹ ਧਰਨੇ ਤੇ ਕੁੱਟ ਤੇ, ਉਹ ਹੋ ਗਿਆ, ਜਾਂ ਹੋ ਗਿਆ, 5 ਸਾਲ ਫਿਰ ਕੁੱਟ ਹੀ ਖਾਂਦੇ ਆਪਾਂ। ਤੇ ਹੁਣ ਦੇਖ ਲਿਓ ਫਿਰ ਕਿਹੜਾ ਚੁਣਨਾਗਾ, ਕਿਹੜਾ ਵਧੀਆਗਾ। ਝਾੜੂ ਚੁਣਨਾ, ਅਕਾਲੀ ਦਲ ਚੁਣਨਾ, ਕਿਹੜਾ ਚੁਣਨਾ ਜਾਂ ਕਾਂਗਰਸ ਚੁਣਨੀ ਆ, ਉਹ ਬਾਈ ਦੇਖ ਲਿਓ। ਬਾਈ ਕਹਿੰਦਾ ਜਿਹੜਾ ਮਰਜ਼ੀ ਆ ਜੇ, ਜੁੱਤੀਆਂ ਤਾਂ ਪੈਣਗੀਆਂ। ਕਮੈਂਟ ਬਾਈ ਕਰਿਆ ਨਹੀਂ ਹਜੇ ਯਾਰ ਆਵਾਜ਼ ਵਾਲਾ, ਬੰਦੇ ਤਾਂ ਬਹੁਤ ਜੁੜ ਗਏ, ਬੰਦਾ 150 ਬੰਦਾ ਜੁੜ ਗਿਆ ਭਰਾਵਾ। ਤੇ ਹਾਂ, ਪੈਣੀਆਂ ਜੁੱਤੀਆਂ ਆ, ਹਾਂ, ਉਹ ਤਾਂ ਚੱਲਣੀ ਆ ਬਾਈ, ਜਿੱਥੇ ਜਿਹੜਾ ਮਰਜ਼ੀ ਚੁਣ ਲਓ, ਪੈਣਗੀਆਂ। ਬਾਈ ਕਹਿੰਦਾ ਬਾਦਲ ਸਾਹਿਬ ਜਿੱਤੂ। ਪੰਜਾਬ ਖਾਲੀ ਹੋ ਰਿਹਾ, ਸਰਕਾਰੀ ਮਹਿਕਮੇ ਵਿੱਚ ਕੰਟਰੈਕਟ ਕਰਮਚਾਰੀ 10-12 ਹਜ਼ਾਰ ਵਿੱਚ ਸ਼ੋਸ਼ਣ ਹੋ ਰਿਹਾ, ਪੰਜਾਬੀਆਂ ਦਾ ਘੱਟੋ ਘੱਟ ਤਨਖਾਹ 30,000 ਚਾਹੀਦੀ ਆ। ਬਾਈ ਅੱਡੋ ਅੱਡੀ ਮੁੱਦੇ ਆ ਲੋਕਾਂ ਦੇ, ਅੱਡੋ ਅੱਡੀਆਂ ਪ੍ਰੋਬਲਮਾਂ, ਕੋਈ ਕੁਛ, ਕੋਈ ਕੁਛ, ਉਹ ਤੁਸੀਂ ਦੇਖੋ ਬਾਈ। ਬਾਈ ਕਹਿੰਦਾ ਉਹ ਜਿੱਤੂ ਜਿਹੜਾ ਵੱਧ ਗੱਪ ਮਾਰੂ। ਵੀਰ ਸਿੰਘ ਬੁੱਟਰ ਕਹਿੰਦਾ ਉਹ ਜਿੱਤੂ ਜਿਹੜਾ ਵੱਧ ਗੱਪ ਮਾਰੂ। ਬਾਈ ਚਲਦੀ ਚਲਦੀ ਵੀਡੀਓ ਸ਼ੇਅਰ ਕਰੀ ਜਾਓ ਤੇ ਨਵੇਂ ਸਾਲ ਸਾਰਾ ਸਾਲ ਹੀ ਚੋਣਾਂ ਦਾ ਚੱਲਣਾ, ਸਾਰਾ ਸਾਲ ਹੀ ਰੈਲੀਆਂ ਹੋਣੀਆਂ। ਮਾਘੀ ਮੇਲੇ ਤੋਂ ਭਖ ਜਾਣਾ ਮਾਹੌਲ, ਮਾਘੀ ਮੇਲੇ ਤੋਂ ਸ਼ੁਰੂਆਤ ਹੋ ਜਾਣੀ ਆ।
ਵੱਡੀਆਂ ਰੈਲੀਆਂ ਹੋਣਗੀਆਂ। ਇਹ ਤੋਂ ਬਾਅਦ ਸਾਰਾ ਸਾਲ ਹੀ ਇਹ ਅਖਾੜਾ ਚੱਲਣਾ। ਆ ਗਈਆਂ ਚੋਣਾਂ ਤੇ ਰਹਿ ਗਏ 9-10 ਮਹੀਨੇ, 9-10 ਮਹੀਨਿਆਂ ਤੱਕ ਚੋਣ ਜਾਬਤਾ ਲੱਗ ਜਾਣਾ। ਬਾਈ ਕਹਿੰਦਾ ਬਾਦਲ ਜਿੱਤੂ, ਬਾਈ ਕਹਿੰਦਾ ਬਾਦਲ ਜੀ ਨੇ ਕੰਮ ਨਹੀਂ ਕਰੇ, ਬਾਈ ਕਹਿੰਦਾ ਕਾਂਗਰਸ ਜਿੱਤੂ, ਚੰਨੀ ਸਾਹਿਬ ਜਿੱਤਣਗੇ, ਬਾਈ ਕਹਿੰਦਾ ਚੰਨੀ ਸਾਹਿਬ ਪ੍ਰਧਾਨ। ਆਹ ਬਾਈ ਨੇ ਬੜਾ ਘੈਂਟ ਕਮੈਂਟ ਕਰਿਆ। ਬਾਈ ਕਹਿੰਦਾ ਜੇ ਚੰਨੀ ਕਹਿੰਦਾ ਉਧਰੋਂ ਮੁੱਖ ਮੰਤਰੀ ਐਲਾਨ ਦੇਣ, ਕਹਿੰਦਾ ਚੰਨੀ ਤੇ ਸੁਖਬੀਰ ਬਾਦਲ ਦੀ ਟੱਕਰ ਹੋਊ। ਬਾਈ ਕਹਿੰਦਾ ਜੇ ਚੰਨੀ ਸਾਹਿਬ ਮੁੱਖ ਮੰਤਰੀ ਐਲਾਨ, ਚੰਨੀ ਤੇ ਸੁਖਬੀਰ ਬਾਦਲ ਦੀ ਟੱਕਰ ਹੋਊ। ਬਾਈ ਕਹਿੰਦਾ ਭਗਵੰਤ ਮਾਨ ਤੀਜੇ ਨੰਬਰ ਤੇ ਰਹੂ। ਦੇਖਦੇ ਆ ਫਿਰ ਪੈਂਦੇ ਆ ਪੜਾਕੇ, ਲੱਗ ਜੂ ਪਤਾ। ਬਾਈ ਕਹਿੰਦਾ ਭਗਵੰਤ ਮਾਨ ਲੈ ਜੂ ਯਾਰ, ਸਮਝ ਨਹੀਂ ਆਉਂਦੀ। ਬਾਈ ਕਹਿੰਦਾ ਭਾਊ ਅੰਮ੍ਰਿਤ ਖਾਲਸਾ ਹੀ ਜਿੱਤੂ। ਬਾਈ ਬਾਤ ਸਹੀ ਆਈ ਜਾਂਦੀ ਆ, ਮੈਨੂੰ ਦੱਸੀ ਕਰਾਂ, ਬਾਜ ਓਕੇ ਆ? ਤੇ ਚਲਦੀ ਚਲਦੀ ਸ਼ੇਅਰ ਕਰੀ ਜਾਓ। ਬਸ ਰਹਿ ਗਏ ਮਾਘੀ ਮੇਲੇ 'ਚ ਵੀ 12-14 ਦਿਨ ਰਹਿ ਗਏ, ਬਸ ਸ਼ੁਰੂਆਤ ਆ 10 ਮਹੀਨੇ ਚੋਣਾਂ 'ਚ ਆ। ਭਾਈ ਸਾਹਿਬ ਆਉਣਗੇ ਕਹਿੰਦਾ 2027 'ਚ, ਅੰਮ੍ਰਿਤਪਾਲ ਸਿੰਘ ਆਉਣਗੇ। ਬਾਈ ਕਹਿੰਦਾ ਸਾਰੀ ਚੋਰ ਆ। ਬਾ ਹੁਣ ਇਸ ਤੋਂ ਬਾਅਦ ਸਾਰਾ ਸਾਲ ਚੋਣ ਰੈਲੀਆਂ, ਵੀਡੀਓ ਚਲਦੀ ਚਲਦੀ ਸ਼ੇਅਰ ਕਰ ਦਿਓ। ਬਾਈ ਕਹਿੰਦਾ ਬਾਜ ਘੈਂਟ ਆਉਂਦੀ ਆ, ਠੀਕ ਆ ਬਾਈ, ਜਿਉਂਦਾ ਰਹੇ। ਬਾਈ ਕਹਿੰਦਾ ਖਾਲਸਾ ਰਾਜ ਚਾਹੀਦਾ, ਦੇਖਦੇ ਆ ਬਾਈ। ਬਾਈ ਕਹਿੰਦਾ ਜੇ ਚੰਨੀ ਸਾਹਿਬ ਮੁੱਖ ਮੰਤਰੀ ਐਲਾਨ ਤੇ ਤਾਂ ਸੁਖਬੀਰ ਬਾਦਲ ਨਾਲ ਟੱਕਰ ਪਊ ਤੇ ਭਗਵੰਤ ਮਾਨ ਕਹਿੰਦਾ ਤੀਜੇ ਨੰਬਰ ਤੇ ਰਹੂ। ਬਾਈ ਕਹਿੰਦਾ ਭਗਵੰਤ ਮਾਨ ਤੇ ਚੰਨੀ ਦੀ ਟੱਕਰ ਪਊ ਯਾਰ, ਸਮਝ ਨਹੀਂ ਆਉਂਦੀ, ਲੱਗ ਜੂ ਪਤਾ। ਤੇ ਬਾ ਅਗਲਾ ਸਾਲ ਰੈਲੀਆਂ ਆ, ਹੋ ਜਾਓ ਤਿਆਰ, ਕੱਢ ਲਓ ਫਿਰ ਪੱਗਾਂ ਆਪਦੀਆਂ ਜਿਹੜੀਆਂ ਬੰਨਣੀਆਂ ਹਨਾ, ਕਿਤੇ ਕਿੱਧਰ ਨੂੰ ਬੱਸ ਭਰ ਕੇ, ਕਿਤੇ ਕਿੱਧਰ ਨੂੰ, ਆਹੀ ਮਾਹੌਲ ਬਣਨਾ, ਹੋਰ ਕੀ ਬਣੂਗਾ। ਦੇਖਦੇ ਆ ਫਿਰ। ਬਾਈ ਕਹਿੰਦਾ ਸੁਖਬੀਰ ਬਾਦਲ ਜਿੱਤੂ, ਬਾਈ ਕਹਿੰਦਾ ਚੰਨੀ ਸਾਹਿਬ ਜਿੱਤਣਗੇ। ਲਓ ਵੀ ਕਾਂਗਰਸ ਮੁੱਖ ਮੰਤਰੀਆਂ ਦੀ ਲੜਾਈ ਹੁੰਦੀ ਆ ਕਾਂਗਰਸ 'ਚ ਬਹੁਤ ਜ਼ਿਆਦਾ, ਪਰ ਕਾਂਗਰਸ 'ਚ ਲੋਕਾਂ ਨੇ ਕੱਲਾ ਚੰਨੀ ਨੂੰ ਹੀ ਮੁੱਖ ਮੰਤਰੀ ਮੰਨਿਆ, ਚੰਨੀ ਸਾਹਿਬ ਨੂੰ ਮੁੱਖ ਮੰਤਰੀ ਮੰਨ ਲਿਆ। ਕਾਂਗਰਸ 'ਚ ਹਮੇਸ਼ਾ ਮੁੱਖ ਮੰਤਰੀਆਂ ਦੀ ਲੜਾਈ ਰਹਿੰਦੀ ਆ, ਪਰ ਐਤਕੀ ਲੋਕ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਮੰਨੀ ਖੜੇ ਆ। ਅਕਾਲੀ ਦਲ 'ਚ ਲੋਕ ਸੁਖਬੀਰ ਬਾਦਲ ਨੂੰ ਮੰਨੀ ਬੈਠੇ ਆ, ਝਾੜੂ 'ਚ ਲੋਕ ਮੰਨੀ ਖੜੇ ਆ ਭਗਵੰਤ ਮਾਨ ਸਾਹਿਬ ਨੂੰ, ਤੇ ਵਾਰਸ ਪੰਜਾਬ ਦੇ ਚੋਂ ਤੇ ਅੰਮ੍ਰਿਤਪਾਲ ਖਾਲਸਾ ਜੀ ਨੂੰ ਮੁੱਖ ਮੰਤਰੀ ਮੰਨੀ ਬੈਠੇ ਹਨ। ਦੇਖਦੇ ਆ ਫਿਰ ਕੀ ਬਣਦਾ। ਬਾਈ ਕਹਿੰਦਾ ਆਪਾਂ ਵੀ ਲੜਨਾ। ਜੱਸਾ ਰਾਮ, ਜੱਸਾ ਰੰਧਾਵਾ, ਕੀ ਹਾਲ ਆ ਵੀਰੇ? ਆਪਾਂ ਝੁੱਟੀ ਦੇਖ ਲਈਏ ਫਿਰ ਕਿਸੇ ਪਾਰਟੀ ਵੱਲੋਂ ਐਤਕੀ ਲੜ ਲਈਏ ਚੋਣਾਂ। ਦੇਖਦੇ ਆ ਵੀਰੇ ਫਿਰ, ਕੋਈ ਨਾ ਕੋਈ ਤਾਂ ਫਿਰ ਪੰਗਾ ਲਵਾਂਗੇ ਐਤਕੀ, ਦੇਖੀ ਜਾਊ। ਚੋਣਾਂ 'ਚ ਆਪਾਂ ਝੁੱਟੀ ਦੇਖ ਲਈਏ। ਭਾਈ ਅੰਮ੍ਰਿਤਪਾਲ ਖਾਲਸਾ ਹੀ ਜਿੱਤੂ। ਬਾਈ ਕਹਿੰਦਾ ਸੁਖਬੀਰ ਬਾਦਲ ਜਿੱਤੂ, ਬਾਈ ਕਹਿੰਦਾ ਚੰਨੀ ਜਿੱਤੂ। ਬਾਈ ਕਹਿੰਦਾ ਜੇ ਚੰਨੀ ਮੁੱਖ ਮੰਤਰੀ ਐਲਾਨ ਤਾਂ ਸੁਖਬੀਰ ਬਾਦਲ ਨਾਲ ਟੱਕਰ ਹੋਊ, ਕਹਿੰਦਾ ਭਗਵੰਤ ਮਾਨ ਤੀਜੇ ਨੰਬਰ ਤੇ ਰਹੂ। ਦੇਖਦੇ ਆ ਝੁੱਟੀ ਫਿਰ। ਬਾਈ ਕਹਿੰਦਾ ਅਕਾਲੀ ਦਲ ਆ, ਬਾਈ ਕਹਿੰਦਾ ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ ਦੇ ਬਾਹਲੇ ਕੱਲ ਵੀ ਪੋਸਟ ਪਾਈ ਸੀ, ਥੱਲੇ ਅਕਾਲੀ ਦਲ ਦੇ ਕਮੈਂਟ ਹੋਏ ਆ ਤੇ ਜਾਂ ਚੰਨੀ ਸਾਹਿਬ ਦੇ ਕਮੈਂਟ ਬਾਹਲੇ ਹੁੰਦੇ ਆ। ਭਗਵੰਤ ਮਾਨ ਦਾ ਐਤਕੀ ਥੋੜਾ ਜਿਹਾ ਪਤਾ ਨਹੀਂ ਕੀ ਗੱਲ ਆ, ਭਗਵੰਤ ਮਾਨ ਦਾ ਕੰਮ ਡਾਊਨ ਲੱਗਦਾ। ਬਾਈ ਕਹਿੰਦਾ ਤੂੰ ਕਿਹਦੇ ਵੱਲ ਆ? ਬਾਈ ਦੇਖਦੇ ਆ, ਹੋਵਾਂਗੇ ਕਿਸੇ ਨਾ ਕਿਸੇ ਵੱਲ ਤਾਂ ਕਿ ਕੋਈ ਪੰਜਾਬ ਦਾ ਭਲਾ ਹੋ ਜਾਏ, ਵੀ ਚੰਗੀ ਪਾਰਟੀ ਚੁਣੀ ਜਾਵੇ। ਪਾਰਟੀ ਨਹੀਂ ਜੁਆਇਨ ਕਰਦੇ, ਪਰ ਚੰਗੇ ਬੰਦਿਆਂ ਦੀ ਸਪੋਰਟ ਕਰਾਂਗੇ, ਚੰਗੇ ਬੰਦਿਆਂ ਦੀ ਸਪੋਰਟ ਕਰਾਂਗੇ। ਸਿਰਫ ਦਾ ਸਿਰਫ ਭਾਈ ਅੰਮ੍ਰਿਤਪਾਲ ਖਾਲਸਾ ਜੀ, ਚਰਨਜੀਤ ਚੰਨੀ, ਚਰਨਜੀਤ ਚੰਨੀ, ਚਰਨਜੀਤ ਚੰਨੀ, ਇਹ ਕਮੈਂਟ ਬਹੁਤ ਆਉਂਦੇ ਆ। ਅੰਮ੍ਰਿਤਪਾਲ ਖਾਲਸਾ ਜੀ ਦੇ ਵੀ ਬਹੁਤ ਆਉਂਦੇ ਆ, ਅਕਾਲੀ ਦਲ ਦੇ ਵੀ ਬਹੁਤ ਆਈ ਜਾਂਦੇ ਆ, ਭਗਵੰਤ ਮਾਨ ਦੇ ਘੱਟ ਆਉਂਦੇ ਆ। ਆ ਗਿਆ ਬਾਈ, ਭਗਵੰਤ ਮਾਨ ਵਾਲਾ ਵੀ ਆ ਗਿਆ, ਭਗਵੰਤ ਮਾਨ ਵਾਲਾ ਵੀ ਆ ਗਿਆ। ਦੇਖਦੇ ਆ ਬਾਈ, ਅਗਲਾ ਸਾਰਾ ਸਾਲ ਹੀ ਚੋਣਾਂ ਦਾ, ਸਾਰਾ ਸਾਲ ਮਾਘੀ ਮੇਲੇ ਤੋਂ ਸ਼ੁਰੂਆਤ ਹੋ ਜਾਣੀ ਆ। ਕੱਲੀਆਂ ਚੋਣਾਂ, ਚੋਣਾਂ, ਚੋਣਾਂ। ਆਪਾਂ ਫਿਰ ਖਿੱਚ ਕੇ ਰੱਖਾਂਗੇ, ਜੁੜ ਜਾਇਆ ਕਰੋ, ਪੂਰਾ ਸਾਲ ਲਾਈਵ ਖਿੱਚ ਕੇ ਰੱਖਾਂਗੇ।
ਜੁੜ ਜਿਆ ਕਰੋ, ਪੂਰਾ ਸਾਲ ਖਿੱਚਾਂਗੇ ਲਾਈਵ। ਕਹਾਂਗੇ ਜਿਵੇਂ ਪਿਛਲੀ ਵਾਰ ਕਹਿੰਦੇ ਰਹੇ ਆ ਵੀ ਇਹਨੂੰ ਵੋਟ ਪਾ ਦਿਓ ਇਹਨੂੰ, ਐਤਕੀ ਵੀ ਕਹਾਂਗੇ ਵੀ ਚੰਗੇ ਬੰਦੇ ਚੁਣ ਲਿਓ। ਤੇ ਚੱਲ ਪਹਿਲਾਂ ਜੋ ਹੋਣਾ ਸੀ ਹੋ ਗਿਆ, ਹੁੰਦਾ ਹੀ ਰਹਿੰਦਾ। ਹੌਲੀ ਹੌਲੀ ਡਿੱਗ ਡਿੱਗ ਕੇ ਸਵਾਰ ਹੁੰਦੇ ਆ, ਹੌਲੀ ਹੌਲੀ ਚੰਗੇ ਬੰਦੇ ਵੀ ਆਉਣਗੇ। ਜਦੋਂ ਆਪਾਂ ਲੱਗੇ ਰਹੇ ਨਾ ਵੀ ਚੰਗੇ ਬੰਦੇ ਚੁਣਨੇ ਆ, ਚੰਗੇ ਬੰਦੇ ਚੁਣਨੇ ਆ, ਤੇ ਚੰਗੇ ਬੰਦੇ ਚੁਣੇ ਵੀ ਜਾਣਗੇ, ਖਿੱਚਾਂਗੇ ਕੰਮ। ਪ੍ਰੀਤ ਸੁਮਨ ਕਹਿੰਦਾ BSP। ਆਹ ਬਾਈ ਕਹਿੰਦਾ ਕਾਂਗਰਸ ਚ ਚੰਨੀ ਨੂੰ ਐਲਾਨ ਦਿਓ, ਕਹਿੰਦਾ ਜਿਵੇਂ ਸ਼ਟਰ ਤੇ ਗੜੇ, ਮੇਰੀ ਵੀ ਵੀਡੀਓ ਬੋਲੀ ਵੀ ਆ। ਬਾਈ ਕਹਿੰਦਾ ਚੰਨੀ ਨੂੰ ਐਲਾਨ ਦਿਓ, ਜਿਵੇਂ ਸ਼ਟਰ ਤੇ ਗੜੇ ਡਿੱਗਦੇ ਹੁੰਦੇ ਐ ਵੋਟਾਂ ਪੈਣਗੀਆਂ। ਦੇਖਦੇ ਆ ਵੀਰੇ। ਹਾਂ, ਬਾਈ ਕਹਿੰਦਾ ਆਪਾਂ ਆਪਣਾ ਦੇਖ। ਬਾਈ ਦੇਖਦੇ ਆ ਫਿਰ ਕੋਈ ਨਾ ਕੋਈ ਤਾਂ ਕੱਲ ਲੜ ਲਈਏ ਚੋਣ ਕਿਸੇ ਪਾਸਿਓਂ। ਹਾਂ, ਆ ਬਾਈ ਕਹਿੰਦਾ USA ਤੋਂ ਆ ਮੈਂ, ਹਰਪਾਲ ਜੋਹਲ ਕਹਿੰਦਾ ਠੀਕ ਆ। ਬਾਈ ਕਹਿੰਦਾ ਸੁਖਬੀਰ ਬਾਦਲ, ਬਾਈ ਕਹਿੰਦਾ ਸੁਖਬੀਰ ਬਾਦਲ, ਬਾਈ ਕਹਿੰਦਾ ਚਰਨਜੀਤ ਚੰਨੀ, ਬਾਈ ਕਹਿੰਦਾ ਚਰਨਜੀਤ ਚੰਨੀ, ਬਾਈ ਕਹਿੰਦਾ ਅੰਮ੍ਰਿਤਪਾਲ ਖਾਲਸਾ ਜੀ, ਬਾਈ ਕਹਿੰਦਾ ਉਹ ਜਿੱਤੂਗਾ, ਭਗਵੰਤ ਮਾਨ ਜਿੱਤੂ ਬਾਈ ਕਹਿੰਦਾ। ਇਹਦਾ ਸਮਾਂ ਹੀ ਦੱਸੂ ਬਾਈ, ਫਿਰ ਲੱਗ ਜੂ ਪਤਾ ਕੌਣ ਲੈ ਕੇ ਜਾਂਦਾ। ਬਾਦਲ ਨੇ ਬਾਈ ਆਪਾਂ ਕਿਸੇ ਕੋਈ ਪਾਰਟੀ ਜੁਆਇਨ ਨਹੀਂ ਕਰੀ ਆਪਾਂ ਅੱਜ ਤੱਕ, ਕੋਈ ਵੀ ਪਾਰਟੀ। ਚੰਗੇ ਬੰਦਿਆਂ ਦੀ ਜ਼ਰੂਰ ਸਪੋਰਟ ਕਰਦੇ ਆ, ਕੋਈ ਵੀ ਪਾਰਟੀ ਜੁਆਇਨ ਨਹੀਂ ਕਰੀ। ਮੇਰੇ ਸਰੋਪਾ ਪਾਇਆ ਦਿਖਾ ਦਿਓ, ਨਾ ਹੀ ਹਜੇ ਕੋਈ ਇਰਾਦਾ ਜੁਆਇਨ ਕਰਨ ਦਾ। ਹੁਣ ਤੁਸੀਂ ਦੱਸੋ, ਅਗਲਾ ਸਾਲ ਸਾਰੇ ਚੋਣਾਂ ਦਾ ਮਾਘੀ ਮੇਲੇ ਤੋਂ ਕੰਮ ਸਟਾਰਟ ਆ। ਤੁਸੀਂ ਦੱਸ ਦਿਓ, ਵਿਚਾਰ ਦੇ ਦਿਓ ਕਮੈਂਟਾਂ 'ਚ। ਅਕਾਲੀ ਦਲ, ਬਾਈ ਕਹਿੰਦਾ ਅਕਾਲੀ ਦਲ ਜਿੱਤੂ, ਅਕਾਲੀ ਦਲ ਜਿੱਤੂ। ਬਾਈ ਕਹਿੰਦਾ ਚਰਨਜੀਤ ਸਿੰਘ ਚੰਨੀ ਜਿੱਤੂ, ਬਾਈ ਕਹਿੰਦਾ ਚਰਨਜੀਤ ਸਿੰਘ ਚੰਨੀ ਜਿੱਤੂ, ਬਾਈ ਕਹਿੰਦਾ ਅੰਮ੍ਰਿਤਪਾਲ ਖਾਲਸਾ ਜਿੱਤੂ, ਬਾਈ ਕਹਿੰਦਾ ਭਗਵੰਤ ਮਾਨ ਜਿੱਤੂ, ਚਰਨਜੀਤ ਸਿੰਘ ਚੰਨੀ। ਬਾਈ ਵੀਰੇ ਆਪਾਂ ਚੰਗੇ ਬੰਦੇ ਦੀ ਸਪੋਰਟ ਕਰਾਂਗੇ। ਚਰਨਜੀਤ ਸਿੰਘ ਚੰਨੀ ਜੀ ਨਾਲ ਤਾਂ ਆਪਣੀ ਵੀਡੀਓ ਆਈ ਆ, ਤੁਸੀਂ ਦੇਖੀ ਆ। ਜਿਹੜਾ ਵੀ ਕੋਈ ਅਕਾਲੀ ਦਲ ਦਾ, ਕੋਈ ਕਾਂਗਰਸ ਦਾ, ਕੋਈ ਝਾੜੂ ਦਾ, ਜਿਹੜੇ ਵੀ ਬੰਦੇ ਕੋਈ ਚੰਗੇ ਕੰਮ ਕਰਨਗੇ, ਆਪਾਂ ਉਹਨਾਂ ਨਾਲ ਪਹਿਲਾਂ ਵੀ ਖੜੇ ਆ, ਖੜੇ ਰਹਾਂਗੇ, ਖੜੇ ਹੈਗੇ ਆ। ਆਪਾਂ ਤਾਂ 10-12 ਸਾਲ ਹੋ ਗਏ ਚੰਗੇ ਬੰਦਿਆਂ ਦੇ ਹੱਕ 'ਚ ਬੋਲਦਿਆਂ ਨੂੰ। ਤੇ ਬਾਕੀ ਤੁਸੀਂ ਕਮੈਂਟ ਕਰ ਦਿਓ, ਵੀਡੀਓ ਚੱਲਦੀ ਚੱਲਦੀ ਦੂਰ ਤੱਕ ਪਹੁੰਚਾ ਦਿਓ। ਤੇ ਬਸ ਨਵਾਂ ਸਾਲ ਇਹੀ ਖਾੜਾ ਚੱਲਣਾ, ਨਵਾਂ ਸਾਲ 'ਚ ਕੱਲਾ ਚੋਣਾਂ ਚੋਣਾਂ। ਬਸ ਨਵੇਂ ਸਾਲ 'ਚ ਕੰਮ ਸਟਾਰਟ ਆ, ਮਾਘੀ ਮੇਲੇ ਤੋਂ ਕੰਮ ਸਟਾਰਟ ਆ। ਬਾਈ ਕਹਿੰਦਾ ਚੰਨੀ ਜਿੱਤੂ, ਬਾਈ ਕਹਿੰਦਾ ਅਕਾਲੀ ਦਲ ਜਿੱਤੂ। ਦੇਖਦੇ ਵੀਰੇ, ਪਤਾ ਲੱਗ ਜੂ। ਧੰਨਵਾਦ ਜੀ, ਜਿਉਂਦੇ ਰਹੋ।